ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਹੁੰਚੇ ਹਾਂ ਬਾਈ ਜੀ ਪਿੰਡ ਲਹਿਰਾ ਮੁਹੱਬਤ, ਜ਼ਿਲ੍ਹਾ ਬਠਿੰਡਾ। ਬਾਈ ਦੇਵੀ ਵਪਾਰੀ ਦੇ ਘਰੇ ਪਹੁੰਚੇ ਆ। ਆਹ ਮੱਝ ਦੂਜੇ ਸੂਏ ਸੂਈ ਪਈ ਆ, 25 ਦਿਨ ਹੋ ਗਏ। ਆਹ ਬੱਚਾ ਇਹਦਾ ਨਾਲ। 2 ਨੰਬਰ ਤੇ ਮੱਝ ਆ ਜਿਹੜੀ, ਇਹ ਪਹਿਲੇ ਸੂਏ ਸੂਈ ਪਈ ਆ, 2-3 ਦਿਨ ਹੋਏ ਆ। ਇਹਦਾ ਬੱਚਾ ਉਹ ਪਿਆ ਸਾਹਮਣੇ। ਆਹ ਤੀਜੇ ਸੂਏ ਸੂਣ ਵਾਲੀ ਆ ਬਾਈ ਜੀ, ਵੱਡੇ ਕੱਦ ਵਾਲੀ। ਬਹੁਤ ਵੱਡੇ ਅਡਰ ਵਾਲੀ ਮੱਝ ਆ। ਇੱਕ ਆਹ ਮੱਝ ਆ ਜਿਹੜੀ ਬਾਈ ਕੋਲੇ, ਇਹ ਸੂਈ ਵੀ ਤੀਜੇ ਸੂਏ।
ਪਹਿਲਣ ਕੱਟੀ
ਇਹਦਾ ਬੱਚਾ ਆਹ ਸੇ ਬਾਈ ਜੀ। ਜੇ ਕਿਸੇ ਭਰਾ ਨੇ ਮੱਝਾਂ ਲੈਣੀਆਂ, ਪਿੰਡ ਲਹਿਰਾ ਮੁਹੱਬਤ, ਜ਼ਿਲ੍ਹਾ ਬਠਿੰਡਾ, ਬਾਈ ਦੇਵੀ ਵਪਾਰੀ ਦੇ ਘਰੇ ਖੜੀਆਂ। ਚਾਰ ਨਗ ਆ, ਤਿੰਨ ਮੱਝਾਂ ਸੂਈਆਂ ਹੋਈਆਂ ਤੇ ਆ ਵੱਡੇ ਕੱਦ ਵਾਲੀ ਇਹ ਸੂਣ ਵਾਲੀ ਹੈ ਬਾਈ ਜੀ। ਆਹ ਬੱਚੇ ਬੈਠੇ ਇਹਨਾਂ ਦੇ। ਜੇ ਕਿਸੇ ਭਰਾ ਨੇ ਹੋਰ ਵੀਡੀਓ ਬਣਾਉਣੀ ਹੋਵੇ ਤਾਂ ਆਪਣਾ ਨੰਬਰ ਹੈ 94799 8308। ਨਿੱਤ ਨਵੀਆਂ ਵੀਡੀਓ ਦੇਖਣ ਲਈ ਪੇਜ ਨੂੰ ਕਰ ਲਓ ਫੋਲੋ ਬਾਈ ਜੀ। ਸਾਰੇ ਵੀਰਾਂ ਦਾ ਧੰਨਵਾਦ ਜਿਹੜੇ ਵੀਡੀਓ ਲਾਈਕ, ਸ਼ੇਅਰ, ਕਮੈਂਟ ਕਰਦੇ ਸਾਡੇ ਭਰਾ। ਤਿੰਨ ਨਗ ਸੂਈਆਂ ਪਈਆਂ, ਤਿੰਨ ਮੱਝਾਂ, ਇੱਕ ਆ ਸੂਣ ਵਾਲੀ ਹੈ ਤੀਜੇ ਸੂਏ। ਤੇ ਬਾਈ ਦਾ ਜਿਹੜਾ ਫੋਨ ਨੰਬਰ ਆ 95016 37207, 95016 37207 ਫੋਨ ਨੰਬਰ ਆ ਬਾਈ ਦਾ। ਆ ਬੱਚੇ ਬੈਠੇ ਆ ਤਿੰਨਾਂ ਦੇ, ਤਿੰਨੇ ਮੱਝਾਂ ਸੂਈਆਂ ਪਈਆਂ, ਇੱਕੋ ਸੂਣ ਵਾਲੀ ਹੈ ਵੱਡੇ ਕੱਦ ਵਾਲੀ। ਸਾਰੀ ਗੱਲਬਾਤ ਕਰ ਸਕਦੇ ਹੋ। 1 ਤਰੀਕ ਨੂੰ ਮੰਡੀ ਰਾਮਪੁਰਾ, 11 ਨੂੰ ਧਨੌਲਾ, 20 ਦੇ ਮੋੜਾਂ ਤੇ ਆਪਾਂ ਲਾਈਵ ਹੁੰਦੇ ਹੁੰਦੇ ਆ ਬਾਈ ਜੀ। ਤੇ ਨਿੱਤ ਨਵੀਆਂ ਵੀਡੀਓ ਦੇਖਣ ਲਈ, ਨਿੱਤ ਮੰਡੀਆਂ ਦਾ ਹਾਲ ਚਾਲ ਦੇਖਣ ਲਈ ਪੇਜ ਨੂੰ ਕਰ ਲਓ ਫੋਲੋ। ਤੇ ਜੇ ਕਿਸੇ ਭਰਾ ਨੇ ਹੋਰ ਵੀਡੀਓ ਬਣਾਉਣੀ ਹੋਵੇ ਤਾਂ ਆਪਣਾ ਨੰਬਰ ਹੈ 94799 8308। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।